ਪੂਲਿੰਗ ਦੇ ਉੱਤੇ ਇੱਕ ਬਹੁਤ ਵੱਡਾ ਧਰਨਾ ਮੂਨਕ ਕਰਕੇ ਆਏ ਆ, ਪਹਿਲਾਂ ਲੁਧਿਆਣਾ ਰੱਖਿਆ ਸੀਗਾ। ਇਹ ਜਿਹੜੀ ਲੈਂਡ ਪੂਲਿੰਗ ਸਕੀਮ ਹੈ ਨਾ, ਅਗਰ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ, ਇਹ ਇੱਕ ਬਹੁਤ ਵੱਡਾ ਸਕੈਮ ਹੈ। ਇਹ ਬੇਸਿਕਲੀ ਕਿਸਾਨਾਂ ਤੋਂ ਫ੍ਰੀ ਦੀ ਜ਼ਮੀਨਾਂ ਲੈ ਕੇ ਵੱਡੇ ਪੂੰਜੀਪਤੀਆਂ ਨੂੰ ਬਿਨਾਂ ਕਿਸੇ ਇਨਵੈਸਟਮੈਂਟ ਤੋਂ ਇੱਕ ਪ੍ਰੋਜੈਕਟ ਤਿਆਰ ਕਰਾ ਕੇ ਕਿਸਾਨਾਂ ਨੂੰ ਇੱਕ ਛੋਟੀ ਜਿਹੀ ਟੁਕੜੇ ਦੇ ਮਾਲਕ ਬਣਾ ਕੇ ਬਾਕੀ ਸਾਰਾ ਜਿਹੜਾ ਟੁਕੜਾ ਵੱਡੇ ਵੱਡੇ ਪੂੰਜੀਪਤੀਆਂ ਨੂੰ ਚੁਕਾਉਣ ਦੀ ਸਕੀਮ ਹੈ, ਜਿਹੜੀ ਇਹ ਇਲੀਗਲ ਕਲੋਨੀਆਂ ਦੀ ਗੱਲ ਕਰਦੇ ਹੈ। ਇਹ ਸਿਰਫ ਇਹੀ ਫਰਕ ਹੈ ਵੀ ਇਲੀਗਲ ਕਲੋਨੀਆਂ ਛੋਟੇ ਛੋਟੇ ਵਪਾਰੀ ਬਣਾ ਕੇ ਚਾਰ ਪੈਸੇ ਕਮਾਉਂਦੇ ਸੀ, ਇਹ ਉਹਨੂੰ ਸਾਰਿਆਂ ਨੂੰ ਇਕੱਠਾ ਕਰਕੇ ਇੱਕ ਥੋਕ ਦੇ ਵਿੱਚ ਹੀ ਸੌਦਾ ਕਰਨਾ ਚਾਹੁੰਦੇ ਆ। ਵੱਡੇ ਜਿਹੜੇ ਇਹਨਾਂ ਦੇ ਆਪਦੇ ਪੂੰਜੀਪਤੀ ਮਿੱਤਰ ਨੇ, ਉਹਨਾਂ ਦਾ ਇਕੱਠੇ ਪੰਜਾਬ ਦਾ ਸੌਦਾ ਕਰਨਾ ਚਾਹੁੰਦੇ। ਇਸ ਨੂੰ ਹਰਗਿਜ਼ ਕਾਮਯਾਬ ਨਹੀਂ ਹੋਣ ਦਿੱਤਾ ਜਾਊਗਾ, ਕਿਉਂਕਿ ਆਪਾਂ ਨੂੰ ਪਤਾ ਪ੍ਰਾਪਰਟੀ ਦੇ ਵਿੱਚ ਕਿਵੇਂ ਚੱਲਦਾ। ਪ੍ਰਾਪਰਟੀ ਦੇ ਵਿੱਚ ਇੱਕ ਪ੍ਰੋਜੈਕਟ ਅਨਾਉਂਸ ਹੁੰਦਾ, ਉਸ ਨੂੰ ਦਿਖਾ ਕੇ ਲੋਕਾਂ ਤੋਂ ਹੀ ਐਡਵਾਂਸ ਲੈ ਲਿੱਤਾ ਜਾਂਦਾ, ਲੋਕਾਂ ਤੋਂ ਹੀ ਪੈਸੇ ਇਕੱਠੇ ਕਰ ਲਿੱਤੇ ਜਾਂਦੇ ਆ, ਉਸ ਨਾਲ ਉਹਦੀ ਰਜਿਸਟਰੀ ਕਰਾ ਕੇ, ਉਸ ਨਾਲ ਉਹਨੂੰ ਬਣਾ ਕੇ ਗਾਹਾਂ ਲੋਕਾਂ ਨੂੰ ਵੇਚ ਦਿੱਤਾ ਜਾਂਦਾ। ਸੋ ਤੁਸੀਂ ਜਦੋਂ ਇਹ ਲੈਂਡ ਪੂਲਿੰਗ ਸਕੀਮ ਕਰ ਰਹੇ ਹੋ ਤਾਂ ਕਿਸਾਨ ਦੇ ਹੱਕ 'ਚ ਕੀ ਜਾ ਰਿਹਾ? ਜੇ ਸਰਕਾਰ ਨੇ ਇਹ ਚੀਜ਼ ਕਰਨੀ ਸੀ, ਜੇ ਕਿਸਾਨ ਸਰਕਾਰ ਕਹਿ ਰਹੀ ਹੈ ਵੀ ਜੀ ਅਸੀਂ ਪੂੰਜੀਪਤੀਆਂ ਦਾ ਫਾਇਦਾ ਨਹੀਂ ਕਰਨਾ ਚਾਹੁੰਦੇ, ਅਸੀਂ ਇਲੀਗਲ ਕੋਲੋਨਾਈਜ਼ਰ ਦਾ ਨਹੀਂ ਕਰਨਾ ਚਾਹੁੰਦੇ, ਤਾਂ ਸਰਕਾਰ ਕੋਆਪਰੇਟਿਵ ਬਣਾਉਂਦੀ ਕਿਸਾਨਾਂ ਦਾ, ਜਿਨ੍ਹਾਂ ਦੀ ਜ਼ਮੀਨਾਂ ਅਕਵਾਇਰ ਹੋਈਆਂ ਉਹਨਾਂ ਨੂੰ ਉਸ ਕੰਪਨੀ ਦਾ ਮਾਲਕ ਬਣਾਉਂਦੀ। ਇਹ ਜਿਹੜੀ ਡਿਵੈਲਪਮੈਂਟ ਕਰਨੀ ਹੈ ਸਰਕਾਰ ਖੁਦ ਕਰਦੀ, ਇਹ 'ਚ ਕਿਹੜਾ ਕੋਈ ਪੈਸਾ ਲੱਗਣਾ? ਤੁਸੀਂ ਕਿਸਾਨ ਦੀ ਜ਼ਮੀਨ ਲੈ ਲੈਣੀ ਹੈ, ਕਿਸਾਨ ਨੂੰ ਤੁਸੀਂ ਉਸ ਕੰਪਨੀ ਦਾ ਮਾਲਕ ਬਣਾ ਦਿਓ, ਉੱਥੇ ਇੱਕ ਪ੍ਰੋਜੈਕਟ ਬਣਾ ਕੇ ਐਡਵਰਟਾਈਜ਼ ਕਰ ਦਿਓ, ਪ੍ਰੋਜੈਕਟ ਦਾ ਲੋਕਾਂ ਤੋਂ ਪੈਸਾ ਇਕੱਠਾ ਕਰਕੇ ਪ੍ਰੋਜੈਕਟ ਡਿਵੈਲਪ ਹੋ ਜਾਵੇ, ਡਿਵੈਲਪ ਬਣ ਕੇ ਅੱਗੇ ਉਹਨਾਂ ਨੂੰ ਡਿਲੀਵਰ ਹੋ ਜਾਵੇ ਤੇ ਉਹਦੀ ਮਾਲਕੀ ਜਿਹੜੀ ਹੈਗੀ ਹੈ ਉਹ ਕਿਸਾਨਾਂ ਕੋਲੇ ਰਹੇ, ਕਿਸਾਨ ਉਹਨੂੰ ਓਵਰਸੀ ਕਰੇ, ਫਿਰ ਤਾਂ ਅਸੀਂ ਮੰਨਦੇ ਲੋਕ ਪੱਖੀ ਸਕੀਮ ਹੈ। ਜਦੋਂ ਇਹ ਕਹਿੰਦੇ ਆ ਜੀ ਅਸੀਂ ਕਿਸਾਨਾਂ ਤੋਂ ਜ਼ਮੀਨ ਫ੍ਰੀ 'ਚ ਲੈ ਕੇ ਗਾਹਾਂ ਡਿਵੈਲਪਰਸ ਨੂੰ ਦੇ ਦੇਣੀ ਹੈ, ਉੱਥੇ ਇਹ ਸਕੀਮ ਜਿਹੜੀ ਹੈ ਸਕੀਮ ਦੀ ਥਾਂ ਤੇ ਸਕੈਮ ਬਣ ਜਾਂਦਾ ਹੈ। ਇਹਨੂੰ ਅਸੀਂ ਬਿਲਕੁਲ ਕਾਮਯਾਬ ਨਹੀਂ ਹੋਣ ਦੇਵਾਂਗੇ। ਤੇ ਜਿਹੜੇ ਪੂੰਜੀਪਤੀ ਅੱਜ ਹੱਥਾਂ ਨੂੰ ਥੁੱਕ ਲਾਈ ਫਿਰਦੇ ਆ ਵੀ ਸਾਡੀ ਉੱਪਰ ਦਿੱਲੀ ਵਾਲੇ ਕੇਜਰੀਵਾਲ ਹੋਣਾਂ ਨਾਲ ਸੈਟਿੰਗ ਹੋ ਗਈ, ਦੂਜਿਆਂ ਨਾਲ ਸੈਟਿੰਗ ਹੋ ਗਈ ਤੇ ਹੁਣ ਅਸੀਂ ਪੰਜਾਬ ਨੂੰ ਲੁੱਟਣ ਜਾਵਾਂਗੇ, ਉਹਨਾਂ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਬਚ ਕੇ ਆਇਓ, ਸੋਚ ਕੇ ਆਇਓ। ਪੰਜਾਬ ਹੈ ਪੰਜਾਬ, ਉਰੇ ਤਾਂ ਵੱਟ ਪਿੱਛੇ 1 ਕਿੱਲੋ ਮਿੱਟੀ ਪਿੱਛੇ ਕਤਲ ਹੋ ਜਾਂਦੇ ਆ। ਤੁਸੀਂ ਤਾਂ ਸਾਡੇ ਹਜ਼ਾਰਾਂ ਏਕੜ ਜ਼ਮੀਨ ਹਥਿਆਉਣ ਨੂੰ ਫਿਰਦੇ ਹੋ, ਤੁਹਾਨੂੰ ਉਰੇ ਕਾਮਯਾਬ ਨਹੀਂ ਹੋਣ ਦੇਵਾਂਗੇ। ਸਾਡੀਆਂ ਲਾਸ਼ਾਂ ਦੇ ਉੱਤੋਂ ਦੀ ਤੁਹਾਨੂੰ ਗੁਜ਼ਰ ਕੇ ਜਾ ਕੇ ਇਹ ਸਕੀਮ ਪਾਸ ਕਰਨੀ ਪਊਗੀ। ਤੇ ਜੇ ਕਿਤੇ ਕਿਸੇ ਤਰੀਕੇ ਨਾਲ, ਕਿਉਂਕਿ ਸੱਤਾ ਇਹਨਾਂ ਦੀ ਹੈ, ਚਲੋ 92 ਐਮਐਲਏ ਇਹਨਾਂ ਦੇ ਆਪਦੇ ਹੈ, ਜੇ ਕਿਤੇ ਇਹ ਪ੍ਰੋਜੈਕਟ ਪਾਸ ਕਰਵਾ ਵੀ ਗਏ, ਸਕੀਮ ਪਾਸ ਕਰਵਾ ਵੀ ਗਏ, ਤਾਂ 2027 ਦੇ ਵਿੱਚ ਵੱਜਦੇ ਬਾਜੇ ਕਾਂਗਰਸ ਪਾਰਟੀ ਦੀ ਸਰਕਾਰ ਆ ਰਹੀ ਹੈ। ਬੈਠਣ ਸਾਰ ਸਭ ਤੋਂ ਪਹਿਲਾ ਫੈਸਲਾ ਇਹ ਕਰਾਂਗੇ, ਇਹ ਸਕੀਮ ਨੂੰ ਰੱਦ ਕਰਕੇ ਜਿਸ ਹਾਲਾਤ ਦੇ ਵਿੱਚ ਜ਼ਮੀਨਾਂ ਹੋਣਗੀਆਂ ਉਸੇ ਹਾਲਾਤ ਦੇ ਵਿੱਚ ਕਿਸਾਨਾਂ ਨੂੰ ਵਾਪਸ ਕਰੀਆਂ ਜਾਣਗੀਆਂ। ਫੇਰ ਨਾ ਪਿੱਟਿਓ ਵੀ ਸਾਡਾ ਕਿੱਲੇ ਤੇ ਕਰੋੜ ਲੱਗ ਗਿਆ ਜੀ, ਸਾਡਾ 2 ਲੱਗ ਗਿਆ ਜੀ, ਸਾਡਾ 4 ਲੱਗ ਗਿਆ ਜੀ। ਤੁਸੀਂ ਭਾਵੇਂ ਪੂਰੀ ਬਿਲਡਿੰਗ ਇਕੱਠੀ ਖੜ੍ਹੀ ਕਰੀ ਵੀ ਹੋਵੇ, ਅਸੀਂ ਚੱਕ ਕੇ ਕਿਸਾਨ ਦੇ ਨਾਮ ਟ੍ਰਾਂਸਫਰ ਕਰ ਦੇਣੀ। ਇਹ ਸੋਚ ਕੇ ਲਾਇਓ, ਉਦੋਂ ਮੁੜ ਕੇ ਸਾਡੇ ਤੋਂ ਕੋਈ ਰਿਆਇਤ ਦੀ ਉਮੀਦ ਨਾ ਕਰਿਓ। ਜਿਹੜੇ ਤੁਸੀਂ ਉਰੇ ਆ ਕੇ ਇਹ ਕਬਜ਼ਾ ਜ਼ਮੀਨਾਂ ਤੇ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਤੁਹਾਡੇ ਲਈ ਇਹ ਬਹੁਤ ਵਧੀਆ ਡੰਡ ਹੋਊਗਾ ਵੀ ਤੁਹਾਡੀ ਲੱਗੇ ਲਗਾਏ ਪੈਸੇ ਦਾ ਕਿਸਾਨਾਂ ਨੂੰ ਮਾਲਕ ਬਣਾਵਾਂਗੇ। ਉਹਨਾਂ ਨੂੰ ਚੇਤਾਵਨੀ ਦਿੰਦੇ।